ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਆ। ਤੇ ਲਓ ਜੀ, ਪਹਿਲਾਂ ਤਾਂ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਤੇ ਆਪਾਂ ਅੱਜ ਦਾ ਵਲੌਗ ਸਟਾਰਟ ਕਰਨ ਲੱਗੇ ਆ ਪੂਰੇ ਸਾਢੇ ਗਿਆਰਾਂ ਵਜੇ ਤੋਂ। ਤੇ ਇਹ ਹੈਗੀ ਆ ਜੀ ਆਪਣੀ ਤੀਸਰੀ ਚਾਹ। ਇਹ ਪਹਿਲਾਂ ਜਿਹੜੀ ਸਵੇਰੇ ਆਪਾਂ ਬਣਾਉਂਦੇ ਹਾਂ ਸੱਤ ਵਜੇ, ਉਹ ਆਪਣੀ ਹੁੰਦੀ, ਫਿਰ ਸਾਢੇ ਅੱਠ ਵਜੇ ਜਦੋਂ ਮਿਸਤਰੀ ਆਉਂਦੇ ਫਿਰ ਉਹ ਦੂਸਰੀ ਹੁੰਦੀ, ਫਿਰ ਸਾਢੇ ਗਿਆਰਾਂ ਵਜੇ ਬਣਦੀ ਹੈ। ਇਹ ਤੀਜੀ ਚਾਹ ਵਾ। ਚਾਹ ਬਣਾ ਕੇ, ਜਿਹੜੀ ਦੂਜੀ ਚਾਹ ਬਣਾ ਕੇ ਉਸ ਤੋਂ ਬਾਅਦ ਹੀ ਮੈਂ ਆਪਣੀ ਜਿਹੜੀ ਸਾਫ਼ ਸਫਾਈ ਕਰਕੇ ਅਤੇ ਇੱਕ ਪਾਸੇ ਦਾਲ ਸਬਜ਼ੀ ਧਰ ਦਿੰਦੀ ਹੁੰਦੀ ਹਾਂ। ਅੱਜ ਆਪਾਂ ਬਣਾਈ ਆ ਮਸਰਾਂ ਛੋਲਿਆਂ ਦੀ ਦਾਲ। ਅਤੇ ਇੱਥੇ ਆਪਾਂ ਪੂਰਾ ਪ੍ਰੈਪਿੰਗ ਮਾਰ ਕੇ ਚਾਹ ਦਾ ਬਣਾ ਲਿਆ ਸੀ, ਕਿਉਂਕਿ ਇੱਕ ਤਾਂ ਮਿਸਤਰੀ ਸੀ, ਚਾਰ ਪੰਜ ਜਣੇ ਉਹ ਸੀ, ਚਾਰ ਪੰਜ ਜਣੇ ਮਤਲਬ ਇੱਟਾਂ ਵਾਲੇ ਆਏ ਹੋਏ ਸੀ, ਇੱਟਾਂ ਵਾਲਾ ਕੁੜਕਾ ਵੀ ਆ ਗਿਆ ਸੀ ਵੇਲੇ ਨਾਲ। ਅਤੇ ਲਓ ਜੀ, ਇੱਥੇ ਆਪਾਂ ਚਾਹ ਤਾਂ ਆਪਣੀ ਬਣਾਤੀ, ਹੁਣ ਬਸ ਆਪਾਂ ਦਾਲ ਦਾ ਤੜਕਾ ਵਗੈਰਾ ਚੀਰਾਂਗੇ, ਗੰਢੇ ਵੀ ਚੀਰਾਂਗੇ, ਫਿਰ ਆਟਾ ਆਟਾ ਗੁੰਨਾਂਗੇ। ਸਵੇਰ ਦੀ ਰੂਟੀਨ ਇੰਨੀ ਜ਼ਿਆਦਾ ਬਿਜ਼ੀ ਹੁੰਦੀ ਹੈ, ਤੁਹਾਨੂੰ ਮੈਂ ਦੱਸ ਨਹੀਂ ਸਕਦੀ। ਬਹਿਣ ਦਾ ਤਾਂ ਇੱਕ ਮਿੰਟ ਦਾ ਟਾਈਮ ਹੀ ਨਹੀਂ ਨਾ ਲੱਗਦਾ। ਅਤੇ ਲਓ ਜੀ, ਆਪਾਂ ਰੋਟੀ ਪਾਣੀ ਦਾ ਨਿਬੇੜ ਕੇ ਫਰੀ ਹੋ ਕੇ ਬੈਠਦੀ ਹਾਂ ਅਤੇ ਢਾਈ ਵਜੇ ਆਪਣਾ ਰੋਟੀ ਪਾਣੀ ਦਾ ਨਿਬੜ ਜਾਂਦਾ ਵਾ। ਅਤੇ ਫਿਰ ਸਾਢੇ ਕੁ ਤਿੰਨ ਵਜੇ ਚਾਹੇ ਤਾਂ ਚਾਹ ਬਣਾਉਣੀ ਹੁੰਦੀ ਹੈ ਅਤੇ ਚਾਹੇ ਨਿੰਬੂ ਪਾਣੀ, ਇਹਨਾਂ ਦੋਨਾਂ ਚੀਜ਼ਾਂ 'ਚੋਂ ਇੱਕ ਚੀਜ਼ ਬਣਾਉਣੀ ਹੁੰਦੀ ਹੈ। ਇੱਕ ਘੰਟਾ ਆਪਾਂ ਨੂੰ ਰੈਸਟ ਮਿਲ ਜਾਂਦੀ ਆ ਅਤੇ ਉਹ ਇੱਕ ਘੰਟੇ ਦੇ ਅੰਦਰ ਅੰਦਰ ਚਾਹੇ ਤਾਂ ਮੈਂ ਆਪਣੀ ਕੋਈ ਵਲੋਗ ਐਡਿਟ ਕਰ ਲੈਂਦੀ ਹਾਂ, ਚਾਹੇ ਆਪਣੇ ਛੋਟੇ ਮੋਟੇ ਕੰਮ ਹੋਏ ਜਿਵੇਂ ਕੱਪੜੇ ਵਗੈਰਾ ਧੋਣੇ ਹੁੰਦੇ, ਉਹ ਵੀ ਹੁਣ ਮੈਂ ਇੱਕ ਦਿਨ ਛੱਡ ਕੇ ਹੀ ਧੋਂਦੀ ਹਾਂ। ਅਤੇ ਇੱਥੇ ਆ ਗਈ ਸੀ ਕੱਪੜਿਆਂ ਦੀ ਵਾਰੀ। ਅਤੇ ਉੱਧਰ ਆਪਣੇ ਤੁਹਾਨੂੰ ਮੈਂ ਦੱਸਿਆ ਸੀ ਕੱਲ੍ਹ ਵਾਲੇ ਵਲੋਗ 'ਚ ਕਿ ਮੀਂਹ ਪੈਣ ਕਾਰਨ ਆਪਣਾ ਜਿਹੜਾ ਨੀਹਾਂ ਦੇ ਵਿੱਚ ਪਾਣੀ ਪੈ ਗਿਆ, ਉਹ ਅੱਜ ਇੱਕੋ ਨੀਂਹ ਰਹਿ ਗਈ ਸੀ ਜਿਹਦੇ ਵਿੱਚੋਂ ਸਰਦਾਰ ਜੀ ਹੋਣੀ ਕੱਲ੍ਹ ਗਾਰਾ ਕੱਢਣ ਡਏ ਸੀ। ਅੱਜ ਉਹ ਵੀ ਨੀਂਹ ਭਰ ਕੇ ਅਤੇ ਆਪਾਂ ਜਿਹੜਾ ਉੱਪਰਲਾ ਲੈਂਟਰ ਹੁੰਦਾ ਵਾ, ਜਿਵੇਂ ਨੀਹਾਂ ਦੇ ਉੱਪਰ ਜਿਹੜਾ ਟਾਈ ਬੀਮ ਭਰਿਆ ਜਾਂਦਾ, ਉਹ ਭਰਨ ਡਏ ਸੀ ਅੱਜ। ਬਟ ਤਾਂ ਵੀ ਕੰਮ ਰਹਿ ਹੀ ਗਿਆ ਸੀ, ਟਾਈ ਬੀਮ ਤਾਂ ਪੂਰੇ ਨਹੀਂ ਸੀ ਭਰੇ ਗਏ, ਥੋੜ੍ਹਾ ਬੋਲਾ ਰਹਿ ਗਿਆ ਸੀ। ਅਤੇ ਇੱਥੇ ਬਸ ਹੁਣ ਜਿਹੜੇ ਮੈਂ ਕੱਪੜੇ ਸਵੇਰ ਦੇ ਮਸ਼ੀਨ ਦੇ ਵਿੱਚ ਪਾਏ ਸੀ ਉਹ ਕੱਢਣ ਡਈ ਸੀ। ਤਿੰਨ ਤਾਂ ਵੱਜ ਗਏ ਸੀ ਆਲਰੇਡੀ। ਅਤੇ ਹੁਣ ਕੱਪੜੇ ਸੁੱਕਣੇ ਪਾ ਕੇ ਉਸ ਤੋਂ ਬਾਅਦ ਦੇਖਦੇ ਹਾਂ ਚਾਹ ਬਣਾਉਣੀ ਜਾਂ ਨਿੰਬੂ ਪਾਣੀ। ਜਿੱਦਣ ਮੌਸਮ ਠੀਕ ਜਿਹਾ ਹੁੰਦਾ, ਤੁਹਾਨੂੰ ਪਤਾ ਹੁਣ ਮੀਂਹ ਪੈਣ ਦਾ ਠੰਡਾ ਮੌਸਮ ਹੋ ਜਾਂਦਾ ਵਾ, ਅਤੇ ਜੇ ਉੱਦਣ ਚਾਹ ਬਣਾ ਲਈਦੀ ਹੈ। ਜਿੱਦਣ ਜ਼ਿਆਦਾ ਹੀ ਗਰਮੀ ਹੋਵੇ ਉੱਦਣ ਫਿਰ ਨਿੰਬੂ ਪਾਣੀ ਬਣਾ ਲਈਦਾ ਵਾ। ਅਤੇ ਸੋ ਆਪਣਾ ਬਸ ਅੱਗੇ ਵਾਲਾ ਪੋਰਸ਼ਨ ਵੀ ਤੁਹਾਨੂੰ ਦੱਸਿਆ ਹੀ ਹੈ ਕੱਲ੍ਹ ਵਾਲੇ ਵਲੋਗ 'ਚ ਕਿ ਸ਼ੁਰੂ ਹੋ ਗਿਆ ਵਾ। ਅਤੇ ਬਸ ਹੌਲੀ ਹੌਲੀ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੰਮ ਹੋਈ ਜਾਂਦਿਆ ਵਾ। ਅਤੇ ਤੁਹਾਨੂੰ ਮੈਂ ਪਹਿਲਾਂ ਕਹਿੰਦੀ ਹੁੰਦੀ ਨਾ ਕਿ ਦਸਾਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਲੈਂਟਰ ਪੈ ਜਾਣਾ। ਉਦੋਂ ਸਾਡੀ ਸਲਾਹ ਹੋਰ ਸੀ ਕਿ ਅਸੀਂ ਸੋਚਿਆ ਸੀ ਚੌਹਾਂ ਕਮਰਿਆਂ ਦੇ ਉੱਪਰ ਹੀ ਲੈਂਟਰ ਪਾਉਣਾ ਵਾ, ਅੱਗੇ ਨਹੀਂ ਆਪਾਂ ਵਧਾ ਸਕਦੇ, ਮਤਲਬ ਤੁਹਾਨੂੰ ਪਤਾ ਹੀ ਹੈ ਘਰਾਂ ਦੇ ਵਿੱਚ ਫਿਰ ਕਈ ਪ੍ਰੋਬਲਮਾਂ ਹੋ ਜਾਂਦੀਆਂ। ਬਟ ਹੁਣ ਸਲਾਹ ਕੀਤੀ ਹੈ ਕਿ ਆਪਾਂ ਸਾਰੇ ਲੈਂਟਰ ਪਾਉਣਾ ਵਾ ਅਤੇ ਹੁਣ ਵੇਖੋ ਕਿੰਨੇ ਦਿਨ ਲੱਗਦੇ। ਹੁਣ ਮੈਂ ਤੁਹਾਨੂੰ ਕੋਈ ਲਾਰਾ ਨਹੀਂ ਲਾਉਂਦੀ। ਅਤੇ ਇੱਥੇ ਸ਼ਾਮ ਦਾ ਟਾਈਮ ਸੀ, ਸਰਦਾਰ ਜੀ ਹੁਣੀ ਕਈ ਦਿਨਾਂ ਤੋਂ ਰਵੇ ਦਾ ਕੜਾਹ ਮੰਗਣ ਦੇ ਸੀ, ਉਹਨਾਂ ਵਾਸਤੇ ਮੈਂ ਬਣਾਉਣ ਦੀ। ਰਹਿਰਾਸ ਦਾ ਟਾਈਮ ਸੀ, ਬਾਬਾ ਜੀ ਪਾਠ ਕਰਦੇ ਪਏ ਸੀ ਅਤੇ ਨਾਲੇ ਚਾਹ ਧਰੀ ਹੋਈ ਸੀ ਇੱਕ ਪਾਸੇ ਅਤੇ ਇੱਕ ਪਾਸੇ ਮੈਂ ਆਪਣਾ ਜਿਹੜਾ ਕੜਾਹ ਵਾ ਬਣਾਉਣ ਡਈ ਸੀ। ਸ਼ਾਮਾਂ ਦਾ ਟਾਈਮ ਸੀ, ਦਾਲ ਸਬਜ਼ੀ ਆਪਣੀ ਹੈਗੀ ਸੀ, ਬਸ ਫੁਲਕੇ ਹੀ ਬਣਾਉਣੇ ਸੀ। ਅਤੇ ਜਿਹੜਾ ਨਹਾਉਣ ਧੋਣ ਦਾ ਕੰਮ ਆ, ਉਹ ਬਸ ਅਸੀਂ ਜਦੋਂ ਸੌਣ ਲੱਗਦੇ ਹਾਂ ਨਾ, ਮਤਲਬ ਉਦੋਂ ਆਪਣਾ ਨਹਾ ਧੋ ਲਈਦਾ, ਫਿਰ ਫਰੈਸ਼ ਹੋ ਕੇ ਅਤੇ ਸੌਂ ਜਾਈਦਾ, ਕਿਉਂਕਿ ਸਾਰੇ ਦਿਨ ਦਾ ਥਕੇਵਾਂ, ਪਸੀਨਾ ਸਾਰਾ ਕੁਝ ਨਿਕਲ ਜਾਂਦਾ ਵਾ ਅਤੇ ਐਂ ਸਰੀਰ ਨਾ, ਸਰੀਰ ਦੇ ਵਿੱਚ ਐਨਰਜੀ ਜਿਹੀ ਆ ਜਾਂਦੀ ਆ ਅਤੇ ਮਤਲਬ ਸੁੱਤਾ ਸੌਖਾ ਜਾਂਦਾ ਵਾ ਕਿ ਕੋਈ ਮਤਲਬ ਗਰਮੀ। ਰਾਤ ਨੂੰ ਨਹਾਉਣ ਦਾ ਤਾਂ ਇੱਕ ਬਹੁਤ ਵਧੀਆ ਫਾਇਦਾ ਹੈ ਕਿ ਸਰੀਰ ਦੇ ਵਿੱਚ ਐ ਐਨਰਜੀ ਜਿਹੀ ਆ ਜਾਂਦੀ ਹੈ, ਠੰਡਾ ਠੰਡਾ ਹੋ ਜਾਂਦਾ ਵਾ, ਸੁੱਤਾ ਸੌਖਾ ਜਾਂਦਾ, ਹੋਰ ਕੋਈ ਚੱਕਰ ਨਹੀਂ ਆ। ਅਤੇ ਇੱਥੇ ਬਸ ਆਪਾਂ ਕੜਾਹ ਬਣਾਉਂਦੇ ਸੀ। ਹੁਣ ਤੁਸੀਂ ਅੱਗੇ ਮੈਂ ਵੋਇਸ ਓਵਰ ਨਹੀਂ ਕਰਨੀ, ਤੁਸੀਂ ਵਲੋਗ ਨੂੰ ਕਰੋ ਫੁੱਲ ਇੰਜੋਏ ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਓ ਅਤੇ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ ਸਾਰੇ ਜਾਣੇ। ਅਤੇ ਸੋ ਹੁਣ ਤੁਸੀਂ ਕਰੋ ਵੀਡੀਓ ਨੂੰ ਇੰਜੋਏ ਕਿ ਮੈਂ ਕਿਸ ਤਰ੍ਹਾਂ ਕੜਾਹ ਬਣਾਉਣੀ ਹੈ, ਇਹ ਫੁੱਲ ਵੀਡੀਓ ਜ਼ਰੂਰ ਦੇਖਣੀ। ਅਤੇ ਜਿ ਜਿਹੜੀਆਂ ਕਈ ਭੈਣਾਂ ਹੋਰ ਤਰੀਕੇ ਨਾਲ ਬਣਾਉਂਦੀਆਂ, ਤੁਸੀਂ ਆਪਣੇ ਤਰੀਕੇ ਵੀ ਦੱਸਿਓ। ਇਹ ਤਾਂ ਮੇਰਾ ਤਰੀਕਾ, ਤੁਸੀਂ ਆਪਣਾ ਤਰੀਕਾ ਵੀ ਜ਼ਰੂਰ ਦੱਸ ਕੇ ਜਾਇਓ। ਅਤੇ ਸੋ ਹੁਣ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ। ਅੱਗੇ ਮੈਂ ਵੋਇਸ ਓਵਰ ਨਹੀਂ ਕਰਨੀ, ਕਿਉਂਕਿ ਮੈਂ ਦੇਖਿਆ ਤੁਸੀਂ ਮੇਰੀ ਐਂਟਰਟੇਨਮੈਂਟ ਵਾਲੀਆਂ ਜ਼ਿਆਦੀਆਂ ਵੀਡੀਓ ਨੂੰ ਪਿਆਰ ਦਿੰਦੇ, ਵੋਇਸ ਓਵਰ ਵਾਲੀ ਨੂੰ ਨਹੀਂ। ਮੈਨੂੰ ਲੱਗਦਾ ਸ਼ਾਇਦ ਤੁਹਾਨੂੰ ਮੇਰੀ ਆਵਾਜ਼ ਨਹੀਂ ਸੋਹਣੀ ਲੱਗਦੀ, ਇਸ ਕਰਕੇ। ਅਤੇ ਸੋ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਅਤੇ ਹੁਣ ਤੁਸੀਂ ਕਰੋ ਵੀਡੀਓ ਨੂੰ ਇੰਜੋਏ ਅਤੇ ਆਪਾਂ ਇੱਥੇ ਹੀ ਆਪਣੀ ਗੱਲਬਾਤ ਖਤਮ ਕਰਦੇ ਹਾਂ।
ਤਾ ਕੋ ਕਰ ਪਾਹਨ ਅਨੁਮਾਨਤ, ਮਹਾ ਮੂੜ ਕਛੁ ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹੋਇ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਇ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਸਭ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਨ ਘਾਤਾ। ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹਵੈ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਬਾਰ ਧਿਆਏ ਹੈ, ਤਾ ਕੇ ਕਾਲ ਨਿਕਟ ਨਹਿ ਆਏ ਹੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰੋ, ਤਾ ਕੇ ਤਾਪ ਤਨਕ ਮਹਿ ਹਰੋ।
ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਵ ਸਕੈ ਨ ਕੋਈ। ਇੱਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਖੜਗ ਕੇਤ ਮੈਂ ਸਰਨ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਸਵਈਆ। ਪਾਇ ਗਏ ਜਬ ਤੇ ਤੁਮਰੇ, ਤਬ ਤੇ ਕੋ ਆਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾਡ ਕੈ, ਗਹਿਓ ਤੁਹਾਰੋ ਦੁਆਰ। ਵਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾਡ ਕੈ, ਗਹਿਓ ਤੁਹਾਰੋ ਦੁਆਰ। ਵਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆ ਵਾਧਾਈਆ। ਰਾਗ ਰਤਨ ਪਰਵਾਰ ਪਰੀਆ, ਸ਼ਬਦ ਗਾਵਨ ਆਈਆ। ਸ਼ਬਦੋ ਤਾ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੁਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੀ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ, ਕਰਤਾ ਤੇਰਾ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ। ਕਹੈ ਨਾਨਕ ਸੱਚੇ ਸਾਹਿਬਾ, ਕਿਆ ਨਾਹੀ ਕਰ ਤੇਰਾ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ, ਜਿਨ ਭੁਖਾ ਸਭ ਗਵਾਈਆ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆ। ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਆ ਇਹ ਵਡਿਆਈਆ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਤਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ।
ਲਿਆਉਣੀ।
ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਗੁਰ ਕਰਮ ਪਾਇਆ ਤੁਧ ਜਿਨ ਕੋ, ਤੇ ਨਾਮ ਹਰਿ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਨਹੁ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਪਏ ਤਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਭ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ।